ਹਾਂ, ਆ ਇੱਕ ਮਿੰਟ, ਉਹ ਲਾ ਲੈ, ਕੱਢ ਆ ਲੈ, ਕੱਢ। ਉਹ ਭੈਣ, ਲੜ ਪਏ, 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 ਲੜ ਪਏ। ਹਾਂ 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 ਹਾਂ, ਲੜ ਪਏ, ਲੜ ਪਏ। ਹਾਂ ਹਾਂ ਹਾਂ, ਕਿਰਪਾਨ, ਉਹ ਕਿਰਪਾਨ, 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 ਕਿਰਪਾਨ। ਹਾਂ ਹਾਂ ਹਾਂ, ਲੈ ਲੈ ਲੈ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਹਾਂ, ਆਓ ਚੱਕ, ਆਓ ਚੱਕ, ਆਓ ਚੱਕ, ਆ ਚੱਕ, ਆ ਜਾ, ਆ ਜਾ। ਹਾਂ ਹਾਂ ਹਾਂ।
ਬਾਈ, ਮੈਂ ਇਹਨਾਂ ਨੂੰ ਜਾਣ ਹੀ ਨਹੀਂ ਦਿੰਦਾ ਬਾਈ ਅੰਦਰ ਯਾਰ। ਹਾਂ, ਕਿਵੇਂ ਕਿਵੇਂ ਹੋਇਆ ਪਿਆ ਸਿਸਟਮ? ਐਡਾ ਧੱਕਾ ਯਾਰ, ਐਡਾ ਬੋਲ, ਅੱਗੇ ਆ ਜਾ। ਪਹਿਲਾਂ ਇਹਨਾਂ ਨੂੰ ਸਵੇਰ ਦਾ ਪਤਾ ਸੀ ਵੀ ਸਾਡੇ ਸਾਰੇ ਕੈਂਡੀਡੇਟ ਹਾਰਨਗੇ। ਇਹਨਾਂ ਨੇ ਦੋ ਦੋ ਕਰਕੇ, ਚਾਰ ਚਾਰ ਕਰਕੇ ਜਾਲੀ ਵੋਟਾਂ ਪਵਾਈਆਂ। ਸਾਨੂੰ ਪਤਾ ਹੈ, ਸਾਨੂੰ ਪਤਾਗਾ। ਫਿਰ ਹੁਣ ਹੁਣ ਇਕੱਠੇ ਪੰਜਾਹ ਦੀ ਲਗਾਉਣ ਭੇਜਦੀ ਇਹਨਾਂ ਨੇ। ਪੰਜਾਹ ਪੰਜਾਹ ਜਣੇ। ਅਸੀਂ ਜਾਣ ਨਹੀਂ ਦਿੰਦੇ, ਅਸੀਂ ਨਹੀਂ ਜਾਣ ਦਿੰਦੇ ਨਾ, ਅਸੀਂ ਜਾਣ ਨਹੀਂ ਦਿੰਦੇ। ਅਸੀਂ ਵੀ ਆਪਦੇ ਕਮਰ ਕੱਸੇ ਹੋ ਕੱਸੇ ਹੋਏ ਆ। ਆ ਜਾਓ ਤੁਸੀਂ, ਕੋਈ ਗੱਲ ਨਹੀਂ। ਓ ਯਾਰ ਬਾਈ, ਯਾਰ ਤੂੰ ਛੱਡਣਾ ਯਾਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸੱਚੇ ਤੇ ਅਸੀਂ ਕਿਹੜਾ ਝੂਠੇ ਆ? ਝੂਠੇ ਉਹ ਆਗੇ, ਅਸੀਂ ਸੱਚੇ ਆ, ਉਹ ਝੂਠੇ ਆ। ਇੱਕ ਵੀ ਪਿੰਡ ਦਾ ਬੰਦਾ ਨਹੀਂ ਬਾਈ ਜੀ, ਗੱਲ ਸੁਣੋ, ਇੱਧਰ ਤਲਵੰਡੀ ਦੇ ਬੰਦੇ ਖੜੇ ਆ ਸਾਰੇ, ਉੱਧਰ ਇੱਕ ਵੀ ਤਲਵੰਡੀ ਦਾ ਬੰਦਾ ਨਹੀਂ, ਇੱਕ ਵੀ ਤਲਵੰਡੀ ਦਾ।
ਯਾਰ।
ਉਹ ਮੁੰਡੇ ਨੇ ਕਿਹਾ ਬਾਈ, ਕਹਿੰਦਾ ਜਾਲੀ ਵੋਟਾਂ ਪਾਉਣ ਆਏ ਆ, ਉਹ ਚਿੱਟੇ ਕੁੜਤੇ ਪਜਾਮੇ ਦਾ ਉਹ ਬੰਦੇ ਨੇ ਕਿਹਾ।
ਸ਼ਰੇਆਮ ਧੱਕਾ ਧੱਕਾ ਚੱਕਾ, ਜਿਹੜਾ ਅੱਜ ਤਿੱਕਰ ਅੱਜ ਤਿੱਕਰ ਜਿਹੜਾ ਅੱਜ ਤਿੱਕਰ ਕਦੇ ਦੇਖਿਆ ਹੀ ਨਹੀਂ ਸੀ,
ਸ਼ਰੇਆਮ ਧੱਕਾ ਰਹੀ। ਆਮ ਪਾਰਟੀ ਦੇ ਕੁੱਤੇ ਆ ਇਹ, ਆਮ ਪਾਰਟੀ ਦੇ।
ਅੱਛਾ, ਹਾਂ,
ਇਹੋ ਜਿਹਾ ਧੱਕਾ। ਵੋਟਾਂ ਵੇਲੇ ਧੱਕਾ, ਕੈਂਡੀਡੇਟ ਚੁਣਨ ਵੇਲੇ ਧੱਕਾ, ਉਦੋਂ ਬਾਅਦ ਚ ਕੈਂਡੀਡੇਟ ਚੁਣਨ ਵੇਲੇ ਵੀ ਧੱਕਾ ਕਰਿਆ।
ਪ੍ਰਸ਼ਾਸਨ ਇੱਕ ਬਕਾਊ ਪ੍ਰਸ਼ਾਸਨ ਹੋ ਰੱਖਿਆ ਜੀ ਇੱਥੇ, ਪ੍ਰਸ਼ਾਸਨ ਬਕਾਊ ਇੱਕ ਹੈ
ਅੱਛਾ,
ਉਸ ਤੋਂ ਬਾਅਦ ਜਿਸ ਅੱਜ ਵੋਟਾਂ ਪਈਆਂ, ਅੱਜ ਵੋਟਾਂ ਪਈਆਂ ਨਾ, ਮੈਨੂੰ ਲੱਗਦਾ ਬਾਈ ਜੀ ਇਹਨਾਂ ਦੇ ਤਿੰਨ ਸੌ ਚਾਰ ਸੌ ਗੁੰਡੇ।
ਜੋ ਬੰਦਾ ਰੋਕਣਾ ਚਾਹੁੰਦਾ ਹੈਗਾ ਉਹਨਾਂ ਨੂੰ ਭਾਅ ਕਟਵਾ ਰਹੇ ਹੈਗੇ ਇੱਥੇ। ਕੀ ਨਾਂ ਹੈ ਤੁਹਾਡਾ?
ਕੀ ਬਾਈ, ਨਾਂ ਤੋਂ ਕੀ ਲੈਣਾ ਹੈ?
ਕੀ ਨਾਂ ਹੈ?
ਮੈਂ ਗੱਲ ਦੱਸੀ ਜਾਂਦਾ ਨਾ। ਹਾਂ ਬਾਈ ਜੀ, ਅੱਜ ਜਿਹੜਾ ਆ ਬਲਜਿੰਦਰ ਕੌਰ ਦਾ ਭਰਾ, ਕੀ ਨਾਮ ਉਹਦਾ, ਕੀ ਨਾਮ ਦਾ ਬਲਜਿੰਦਰ ਕੌਰ ਦੇ ਭਰਾ ਦਾ? ਉਹਦੇ ਵੀਰ, ਉਹਦੇ ਵੀਰ ਆਏ ਬਾਈ ਜੀ, ਘੱਟੋ ਘੱਟ ਤਿੰਨ ਸੌ ਚਾਰ ਸੌ ਦੇ ਨਾਲ ਗੁੰਡੇ ਲੈ ਕੇ ਇੱਥੇ ਆਇਆ।
ਉਹਦੇ ਵੀਰ ਚਾਰ ਸੌ ਬੰਦਾ ਲੈ ਕੇ ਪਹਿਲੇ ਇੱਧਰ ਦੀ ਟੱਪਦੇ ਸੀਗੇ,
ਪਹਿਲਾਂ ਉਹ ਡਾਇਰੈਕਟਲੀ ਆਉਣ ਲੱਗੇ ਬਾਈ ਜੀ,
ਚਵਲ ਆ ਚਵਲ ਯਾਰ।
ਅਸੀਂ ਰੋਕਤੇ,
ਆਹ ਗੇਟ ਥਾਣੀ ਉਹਨਾਂ ਨੇ ਐਂਟਰ ਕਰਨਾ ਸੀ, ਪਬਲਿਕ ਇੰਨੀ ਖੜੀ ਸੀ, ਨਹੀਂ ਹੋਣ ਦਿੱਤਾ।
ਅਸੀਂ ਰੋਕਤੇ।
ਉਸ ਤੋਂ ਬਾਅਦ ਉਹ ਪਿੱਛੇ ਮੁੜ ਕੇ ਪਿੱਛੇ ਮੁੜ ਕੇ ਸਾਨੂੰ ਕਹਿੰਦੇ ਤੁਸੀਂ ਵੀ ਪਿੱਛੇ ਹੋ ਜਾਓ।
ਉਹ ਚਾਹੁੰਦਾ। ਅੱਛਾ,
ਉਹ ਪਿੱਛੇ ਚੱਲ ਗਏ। ਉਹ ਪਿੱਛੇ ਜਿਹੜੀ ਕੰਧ ਆ, ਕੰਧ ਉੱਤੋਂ ਦੀ ਟਪਾ ਕੇ ਘੱਟੋ ਘੱਟ ਦਸ ਬਾਰਾਂ ਮੁੰਡੇ ਇਹਨਾਂ ਦੇ, ਦਸ ਬਾਰਾਂ ਮੁੰਡੇ ਇਹਨਾਂ ਦੇ ਕੰਧ ਨੂੰ ਟਪਾ ਕੇ ਸ਼ਰੇਆਮ ਗੁੰਡਾਗਰਦੀ।
ਹਾਂ, ਅੱਛਾ, ਛੋਟਾ, ਅੱਛਾ, ਹਾਂ। ਤੋ ਤੁਸੀਂ ਕਿਹੜੀ ਪਾਰਟੀ ਵੱਲੋਂ ਚੋਣ ਚਾਹ?
ਅਸੀਂ ਅਸੀਂ ਤਾਂ ਜੀ ਜਮਾ ਨਿਊਟਰਲ ਬੰਦੇ ਆ,
ਪਾਰਟੀ ਵੱਲੋਂ ਨਹੀਂ ਜੀ,
ਅੱਛਾ,
ਨਿਊਟਰਲ ਬੰਦੇ ਆ ਅਸੀਂ।
ਅਸੀਂ ਕੋਈ ਪਾਰਟੀ ਵੱਲੋਂ ਨਹੀਂ ਲੈ ਕੇ ਧੱਕਾ ਨਹੀਂ ਕਰਨਾ ਚਾਹੀਦਾ ਜੀ।
ਅਸੀਂ ਮੰਨ ਕੇ ਚੱਲੋ ਅਸੀਂ ਦੇਖਦੇ ਆ।
ਅਗਰ ਇੱਥੇ ਵੋਟਾਂ ਬਣਾਉਣੀਆਂ ਜਾਂ ਆਪਦਾ ਰਾਜ ਚਲਾਉਣਾਗਾ ਤਾਂ ਧੱਕਾ ਨਹੀਂ ਕਰਨਾ ਚਾਹੀਦਾ, ਚਾਹੇ ਜਿ- ਜਿੱਤੇ ਕੋਈ ਵੀ।
ਐ ਕਰੋ, ਜਿਹੜਾ ਜਿਹੜਾ ਸਵਾਲ ਪੱਤਰਕਾਰ ਸਾਹਿਬ ਪੱਤਰਕਾਰ ਸਾਹਿਬ ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛਿਆ ਨਾ, ਸਵਾਦ ਆ ਜਾਂਦਾ ਜੇ ਤੁਸੀਂ ਉਹ ਮੰਡੀਰ ਨੂੰ ਵੀ ਜਾ ਕੇ ਪੁੱਛਦੇ ਵੀ ਤੁਸੀਂ ਕਿੱਧਰਲੇ ਪਾਸੇ ਆਏ ਹੋ ਤੇ ਕਿਹੜੇ ਪਿੰਡੋਂ ਆਏ ਹੋ।
ਤੁਸੀਂ ਸਾਨੂੰ ਮੌਕਾ ਹੀ ਨਹੀਂ ਦਿੱਤਾ, ਤੁਸੀਂ ਮੌਕਾ ਹੀ ਨਹੀਂ ਦਿੱਤਾ ਸਾਨੂੰ ਵੀਰੇ।
ਮੈਂ ਕਿਹਾ ਉਹ ਉਹ ਤਿੰਨ ਘੰਟੇ ਖੜੇ ਰਹੇ ਆ ਜੀ, ਤਿੰਨ ਘੰਟੇ ਹੋ ਗਏ ਖੜੇ ਨੂੰ ਉਹਨਾਂ ਨੂੰ, ਪਰ ਕਿਸੇ
ਐ ਤਾਂ ਅਸੀਂ ਤੁ- ਤੁਹਾਨੂੰ ਵੀ ਪੁੱਛ ਸਕਦੇ, ਅਸੀਂ ਝੂਠੋ ਖੜੇ ਆ। ਨਹੀਂ ਨਹੀਂ,
ਅਸੀਂ ਤਾਂ ਬਾਅਦ ਚੋਂ ਇਕੱਠੇ ਹੋਏ, ਸਿਰਫ ਸਾਡੇ ਦੋ ਬੰਦੇ
ਨੇ ਨਹੀਂ ਪੁੱਛਿਆ, ਨਾ ਪ੍ਰਸ਼ਾਸਨ ਨੇ, ਨਾ ਕਿਸੇ ਪੱਤਰਕਾਰ ਨੇ, ਕਿਸੇ ਨੇ ਨਹੀਂ ਪੁੱਛਿਆ ਵੀ ਕੌਣ ਆਏ ਹੋ, ਕਿੱਥੋਂ ਆ, ਕੀ ਗੱਲਬਾਤ ਆ।
ਹਲੇ ਵੀ ਹਲੇ ਵੀ ਸਰ ਉਹ ਬੰਦੇ ਅੰਦਰ ਆ, ਹਲੇ ਵੀ
ਪ੍ਰਸ਼ਾਸਨ ਦਾ ਕਿਹੋ ਜਿਹਾ ਰੋਲ ਰਿਹਾ?
ਅੰਦਰ ਹੈ ਮਸ਼ੀਨਾਂ 'ਚ ਬੰਦੇ ਅੰਦਰ ਆ ਉਹ।
ਪ੍ਰਸ਼ਾਸਨ ਦਾ ਮੈਂ ਤੁਹਾਨੂੰ ਦੱਸਦਾ ਜੀ, ਜੇ ਮੰਨ ਕੇ ਚਲੋ ਪਬਲਿਕ ਨਾ ਭੜਕਦੀ, ਜੇ ਪਬਲਿਕ ਨਾ ਭੜਕਦੀ, ਪਬਲਿਕ ਨਾ ਇਕੱਠੀ ਹੁੰਦੀ, ਤਾਂ ਪ੍ਰਸ਼ਾਸਨ ਦੇ ਹੱਥੋਂ ਬਾਹਰ ਸੀ ਕੰਮ।
ਹੂੰ ਹੂੰ ਧੰਨਵਾਦ,
ਉਹਨਾਂ ਨੇ ਅੰਦਰ ਜਾ ਕੇ ਵੋਟਾਂ ਪਾ ਦੇਣੀਆਂ ਸੀ, ਆਪਦੇ ਆਪਦੇ ਕੈਂਡੀਡੇਟ ਕੇ ਨਾਲ ਜਿਤਾ ਦੇਣੇ ਸੀ।
ਬਸ ਠੀਕ ਹੈ। ਤੇ ਪਹੁੰਚੇ, ਇੱਕ ਝੜਪ ਹੋ ਕੇ ਹਟੀ ਹੈ, ਕੀ ਕਹਿਣਾ ਚਾਹੋਗੇ? ਦੋਸ਼ ਲੱਗੇ ਨੇ ਵੀ ਫਰਜ਼ੀ ਵੋਟਾਂ ਭੁਗਤਾਈਆਂ ਜਾ ਰਹੀਆਂ ਸੀ।
ਨਹੀਂ, ਹੁਣ ਮੈਂ ਆ ਕੇ ਮੌਕੇ 'ਤੇ ਵੇਖਿਆ ਤੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਅੰਦਰ ਕੋਈ ਵੀ ਹੈ ਨਹੀਂ ਗਾ। ਦੋ ਤਿੰਨ ਜਣੇ ਜਿਹੜੇ ਫਾਲਤੂ ਸੀਗੇ, ਉਹਨਾਂ ਨੂੰ ਅਸੀਂ ਬਾਹਰ ਕੱਢਤਾ।
ਹਾਂਜੀ, ਹਾਂ,
ਅੰਦਰ ਹਰੇਕ ਪਾਰਟ ਕੈਂਡੀਡੇਟ ਜਾਂ ਉਹਦਾ ਇਲੈਕਸ਼ਨ ਏਜੰਟ ਜਾਂ ਉਹਦਾ ਕਾਊਂਟਿੰਗ ਏਜੰਟ ਇੱਕ ਹੀ ਰਹਿ ਸਕਦਾ।
ਠੀਕ ਹੈ,
ਜਿੱਥੇ ਦੋ ਜਣੇ ਸੀ, ਉਹਨਾਂ ਨੂੰ ਅਸੀਂ ਬਾਹਰ ਕੱਢਤਾ ਵਾ।
ਠੀਕ ਹੈ।
ਨਹੀਂ, ਮੇਰੇ ਕੋਲ ਇਹੋ ਜਿਹੀ ਕੋਈ ਕੰਪਲੇਂਟ ਨਹੀਂ ਆਈ ਗੀ।
ਨਹੀਂ, ਇਹ ਝੜਪ ਹੋਈ ਹੈ ਜੀ ਬੁਰੀ ਤਰ੍ਹਾਂ, ਜਿਹੜਾ ਹੈਗਾ ਇੱਕ ਦੂ- ਦੋਨੇ ਪਾਰਟੀਆਂ ਨੇ ਇੱਕ ਦੂਜੇ ਤੇ ਹਮਲਾ ਕੀਤਾ ਹੈਗਾ, ਗ- ਸਕੂਲ ਦੀਆਂ ਕੰਧਾਂ ਤੱਕ ਟੱਪੀਆਂ ਗਈਆਂ ਜੀ।
ਨਹੀਂ, ਇੱਥੇ ਪ੍ਰੋਪਰ ਵੀ ਮੈਂ ਹੁਣ ਜਦੋਂ ਆਇਆ ਮੌਕੇ 'ਤੇ ਪ੍ਰੋਪਰ ਸਿਕਿਉਰਿਟੀ ਲੱਗੀ ਹੋਈ ਹੈ।
ਹਾਂਜੀ,
ਸਾਰੇ ਪਾਸੇ ਲੋਕੀ ਇਹ ਸਕੂਲ ਤੋਂ ਸਾਈਡ 'ਤੇ ਕੀਤੇ ਹੋਏ ਆ ਅਤੇ ਇਹੋ ਜਿਹੀ ਮੇਰੇ ਕੋਲ ਕੋਈ ਕੰਪਲੇਂਟ ਨਹੀਂ ਹੈ।
ਹੂੰ ਹੂੰ
ਜੇ ਕੰਪਲੇਂਟ ਆਊਗੀ ਤਾਂ ਉਹਦੇ 'ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾਊਗੀ।
ਨਹੀਂ, ਪ੍ਰਸ਼ਾਸਨ ਵੱਲੋਂ ਆਪਣੇ ਵੱਲੋਂ ਕੋਈ ਅਹ, ਨਹੀਂ ਦੇਖਿਆ ਗਿਆ ਹੈਗਾ, ਕਿਉਂਕਿ ਡੀਐਸਪੀ ਸਾਹਿਬ ਮੌਕੇ ਤੇ ਸੀ ਇਹਨਾਂ ਵੱਲੋਂ।
ਹਾਂ, ਮੌਕੇ 'ਤੇ ਹੈਗੇ ਆ। ਹਾਂ, ਸਿਕਿਉਰਿਟੀ ਤਾਂ ਮੇਨ ਇਹਨਾਂ ਦਾ ਹੀ ਹੈਗਾ ਵਾ।
ਹਾਂਜੀ, ਕਿਉਂਕਿ ਇਹਨਾਂ ਨੇ ਇਹਨਾਂ ਵੱਲੋਂ ਜਿਹੜਾ ਹੈਗਾ ਕੰਟਰੋਲ ਕੀਤਾ ਗਿਆ ਜਿਸ ਤਰ੍ਹਾਂ ਝੜਪ ਹੋਈ ਸੀਗੀ।
ਹਾਂ ਹਾਂ, ਇਹਨਾਂ ਵੱਲੋਂ ਹੀ ਸਾਰੀ ਕੰਟਰੋਲ ਇਹਨਾਂ ਵੱਲੋਂ ਹੀ ਕੀਤਾ ਜਾਣਾ ਵਾ। ਲਾਅ ਐਂਡ ਆਰਡਰ ਵਾਸਤੇ ਹੀ ਡੀਐਸਪੀ ਸਾਹਿਬ ਇੱਥੇ ਖੜ੍ਹੇ ਆ, ਐਸਐਚਓ ਰਾਮਾ ਵੀ ਖੜ੍ਹੇ ਆ, ਸਾਰੇ ਸਿਕਿਉਰਿਟੀ ਪ੍ਰੋਪਰ।
ਠੀਕ ਹੈ ਜੀ। ਸੁਬਾਹ ਦਾ ਫ- ਫਰਜ਼ੀ ਵੋਟਾਂ ਨੂੰ ਲੈ ਕੇ ਸੁਬਾਹ ਦਾ ਰੌਲਾ ਪੈ ਰਿਹਾ ਜੀ ਇਸੇ ਵਾਰਡ ਦੇ ਉੱਪਰ, ਹੋਰ ਕਿਸ ਸ਼ਿਕਾਇਤਾਂ?
ਹਾਂ, ਮੇਰੇ ਕੋਲ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ।
ਕਿਉਂਕਿ ਕਾਂਗਰਸ ਵੱਲੋਂ ਵੀ ਇਹ ਕਿਹਾ ਜਾ ਵੀ ਅਸੀਂ ਸ਼ਿਕਾਇਤ ਕੀਤੀ ਸੀ ਬਕਾਇਦਾ ਇੱਥੇ ਫਰਜ਼ੀ ਵੋਟਾਂ ਦੇ ਭੁਗਤਾਨ ਦੀ।
ਇੱਕ ਕੰਪਲੇਂਟ ਆਈ ਸੀ, ਪਰ ਉਹਨਾਂ ਦੇ ਵਿੱਚੋਂ ਸਿਰਫ ਕੰਪਲੇਂਟ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਪ੍ਰੋਪਰ ਚਿੱਠੀ ਵੀ ਕੱਢਤੀ ਸੀ ਵੀ ਮੇਰੇ ਕੋਲੇ ਆ ਜਾਓ, ਜੋ ਕੋਈ ਤੁਹਾਡਾ ਰਿਕਾਰਡ ਆ, ਕੋਈ ਸਬੂਤ ਆ, ਜੋ ਕੁਝ ਕਹਿਣਾ ਤੇ ਮੈਨੂੰ ਆ ਕੇ ਲਿਖਤੀ ਤੌਰ ਤੇ ਦੇ ਦਿਓ, ਪਰ ਮੇਰੇ ਕੋਲ ਕੋਈ ਵੀ ਨਹੀਂ ਆਇਆ।
Thank you.